ਮੈਨੂੰ ਲੈ ਦੇ ਡੋਰੀਆ ਮਾਗੇ Teeyan ਦੇ ਦਿਨ ਨੇੜੇ, ਮੈਨੂੰ ਲੈ ਦੇ ਡੋਰੀਆ ਮਾਗੇ Teeyan ਦੇ ਦਿਨ ਨੇੜੇ।
ਭਾਗੇ ਕਰੀ ਨਾ ਕੁੜੀਓ, ਪੀਂਘ ਨੂੰ ਫੁੱਲ ਲਾਈ ਜਾਂਦੇ ਆ ਭਾਲੇ ਦੇ ਵਿਹੜੇ ਚ।
ਨੂੰ ਤੇ ਹੋਰ ਜੇ ਤੂੰ ਮੈਨੂੰ ਚਾਹੁੰਦੀ ਵੇ ਆਉਣਾ ਮਾਏ ਮੇਰੀ, ਜੇ ਤੂੰ ਮੈਨੂੰ ਚਾਹੁੰਦੀ।
ਜੇ ਪਾਲਾ ਆ ਗਿਆ ਦੱਸ ਤੂੰ ਪਤਾ
ਤੇ ਰਹਿਣਗੇ ਕੋਈ ਨਾ।
ਕਿਵੇਂ ਬੇੜਾ ਲੱਗੀ ਬੈਠੀਆਂ ਹੋ, ਕਿਵੇਂ ਰੌਣਕਾਂ ਲਾਈਆਂ ਚਿਚਰੀ ਵਾਲੀਆਂ ਕੁੜੀਓ?
ਤਾਈਆਂ ਲੱਗੀ ਜਾਂਦੇ ਆ, ਯਾਰੀਆਂ ਕਰੀ ਜਾਂਦੇ ਆ।
ਅੱਛਾ Teeyan, ਫਿਰ ਫਿਰ ਗੱਲ ਸੁਣੋ, ਜੇ Teeyan ਤੇ ਜਾਣਾ ਨਾ ਤਾਂ ਭੋਲੇ ਕੇ ਬਾਗ 'ਚ ਜਾਇਓ।
ਭੋਲੇ ਦੇ ਬਾਗ 'ਚ?
ਆਓ, ਮੈਂ ਉਹਨਾਂ ਤੋਂ ਸੁਣ ਕੇ ਆਇਆ, ਉਹ ਗੱਲਾਂ ਕਰੀ ਜਾਂਦੇ ਵੀ ਚਾਰ ਤਰੀਕ ਨੂੰ, ਐਸੇ ਚਾਰ ਤਰੀਕ ਨੂੰ ਤੇ ਆਥਣੇ ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਇਹ Teeyan ਲੱਗਣਗੀਆਂ, ਠੀਕ ਹੈ?
ਠੀਕ ਹੈ।
ਤੇ ਉਹ ਆਪਣਾ ਪਰਮਜੀਤ ਕੌਰ ਦੇਵਤਾ ਤੇ ਉਹ ਐਮ ਸੀ ਆਪਣਾ ਜੱਸਾ, ਇਹ ਉਹਨਾਂ ਆਉਂਦੇ ਆ।
ਹਾਂ।
ਇਹਨਾਂ ਦਾ ਇੰਤਜ਼ਾਮ ਵੀ ਵਧੀਆ, ਉਹਨਾਂ ਦੀਆਂ Teeyan ਵੀ ਵਧੀਆ ਹੁੰਦੀਆਂ, ਤੇ ਸਾਰੇ ਜਾਇਓ, ਹੋਰ ਵੀ ਕੁੜੀਆਂ ਨਾਲ ਲੈ ਜਾਓ, ਵਧੀਆ ਇਹ ਕੰਮ।
ਬਸ ਆਇਆ, ਅਸੀਂ ਉੱਥੇ ਹੀ ਆਵਾਂਗੇ, ਉੱਥੇ ਹੀ ਹੋਣਾ ਜਾਪਾ।
ਤੇ ਹੋ ਗਿਆ, ਤੁਸੀਂ ਮੰਜਾ ਵਿਹਲਾ ਕਰ ਦਿਓ ਭਾਈ, ਫਿਰ ਤੇ ਬਹਿਣਾ। ਹਾਂ।
ਸਤਰੰਗੀ ਪੀਂਘ Teeyan ਦਾ ਤਿਉਹਾਰ ਸਾਡਾ ਚੌਂਤੀਵਾਂ ਇਹ ਮੇਲਾ ਹੈ। ਦੇਵਤਾ ਯਾਦਗਾਰੀ ਮਾਲਵਾ ਕਲਾਕਾਰ ਮੰਚ ਵੱਲੋਂ ਸਾਰੀਆਂ ਭੈਣਾਂ, ਬੱਚਿਆਂ ਤੇ ਮਾਤਾਵਾਂ ਨੂੰ ਸਤਿ ਸ਼੍ਰੀ ਅਕਾਲ। ਦਿਨ ਐਤਵਾਰ ਨੂੰ ਚਾਰ ਅਗਸਤ ਤਿੰਨ ਤੋਂ ਸੱਤ ਵਜੇ ਤੱਕ ਹਰ ਸਾਲ ਦੀ ਤਰ੍ਹਾਂ ਸਾਡਾ ਜਿਹੜਾ ਉਹ Teeyan ਦਾ ਮੇਲਾ ਹੈ ਉਹ ਚੱਲੂਗਾ। ਉਹ ਸਾਰੀਆਂ ਭੈਣਾਂ, ਮਾਤਾਵਾਂ ਔਰ ਬੱਚਿਆਂ ਨੂੰ ਬੇਨਤੀ ਹੈ ਕਿ ਉਸ Teeyan ਦੇ ਵਿੱਚ ਆ ਕੇ ਰੌਣਕ ਵਧਾਉਣ ਅਤੇ ਜੋ ਸੱਭਿਆਚਾਰ ਦਾ ਸੂਟ ਵਗੈਰਾ ਹੈ ਉਹ ਪਾ ਕੇ ਆਉਣ। ਅਸੀਂ ਹਰ ਸਾਲ ਦੀ ਤਰ੍ਹਾਂ ਸੇਵੀਆਂ ਵੱਟਣ ਦਾ, ਚਰਖੇ ਕੱਤਣ ਦਾ, ਜਿਹੜਾ ਸੱਭਿਆਚਾਰ ਨਾਲ ਜੁੜਿਆ ਹੋਇਆ ਜੋ ਵੀ ਇਹ ਪੁਰਾਣਾ ਕਲਚਰ ਹੈ ਉਹਨੂੰ ਦਿਖਾਉਣ ਦੀ, ਵਿਚਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਸ਼ਹਿਰ ਨਿਵਾਸੀਆਂ ਤੋਂ ਉਮੀਦ ਕਰਦੇ ਹਾਂ ਕਿ ਸਾਡੇ ਨਾਲ ਮਿਲ ਕੇ ਜਿਹੜਾ Teeyan ਦਾ ਤਿਉਹਾਰ ਉਸ ਨੂੰ ਮਨਾਉਣਗੇ। ਸ਼ਹਿਰ ਨਿਵਾਸੀਆਂ ਦੇ ਆਉਣ ਨਾਲ ਚਾਰ ਚੰਨ ਲੱਗ ਜਾਣਗੇ ਔਰ ਸਾਡਾ ਜੋ ਚੌਂਤੀਵਾਂ ਮੇਲਾ ਹੈ ਇਹ ਸਫਲ ਹੋਊਗਾ। ਅਸੀਂ ਜੋ ਚਾਹੁੰਦੇ ਸੀ ਉਹ ਇਸ Teeyan ਨੂੰ ਦੇਖ ਕੇ ਲੋਕ ਜੋ ਸੱਭਿਆਚਾਰ ਨਾਲ ਜੁੜੇ ਪਹਿਰਾਵੇ ਹੈ ਉਹਨੂੰ ਕਾਫੀ ਹੱਦ ਤੱਕ ਸ਼ਹਿਰ 'ਚ ਮਨਾਉਣ ਲੱਗ ਗਏ ਔਰ ਪਾਉਣ ਲੱਗ ਗਏ। ਸਾਡਾ ਇਹੀ ਮਕਸਦ ਸੀ ਕਿ ਅਸੀਂ ਸੱਭਿਆਚਾਰ ਨਾਲ ਜੁੜੀਏ। ਸਾਰਿਆਂ ਨੂੰ ਫੇਰ ਬਹੁਤ ਬਹੁਤ ਮੁਬਾਰਕਾਂ ਔਰ ਸਾਰੇ ਸ਼ਹਿਰ ਤੋਂ ਅਸੀਂ ਉਮੀਦ ਕਰਦੇ ਹਾਂ ਸਾਡੇ ਨਾਲ ਰਲ ਕੇ ਉੱਥੇ ਇਕੱਲੀਆਂ ਭੈਣਾਂ ਆਉਣ, ਭਰਾ ਨਾ ਆਉਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ।